ਗਰਨੇਡ ਹਮਲਾ ਸਾਡੇ ਤਿੰਨ ਵਾਰ ਦੇ ਰਹੇ ਕੈਬਨਿਟ ਮਿਨਿਸਟਰ, ਦੋ ਵਾਰ ਐਮਐਲਏ ਔਰ ਪੂਰਵ ਪ੍ਰਦੇਸ਼ ਅਧਿਅਕਸ਼ ਤੇ ਹੋਇਆ ਹੈ। ਮੈਂ ਸਮਝਦਾ ਬਹੁਤ ਸ਼ਰਮਨਾਕ ਹੈ। ਸਵੇਰੇ ਇੱਕ ਵਜੇ ਦੇ ਕਰੀਬ ਗਰਨੇਡ ਹਮਲਾ ਸਾਡੇ ਤਿੰਨ ਵਾਰ ਦੇ ਰਹੇ ਕੈਬਨਿਟ ਮਿਨਿਸਟਰ, ਦੋ ਵਾਰ ਐਮਐਲਏ ਔਰ ਪੂਰਵ ਪ੍ਰਦੇਸ਼ ਅਧਿਅਕਸ਼ ਤੇ ਹੋਇਆ ਹੈ। ਮੈਂ ਸਮਝਦਾ ਬਹੁਤ ਸ਼ਰਮਨਾਕ ਹੈ ਔਰ ਇਹ ਹਮਲੇ ਲਗਾਤਾਰ ਜਾਰੀ ਹੈ। ਪਹਿਲਾਂ ਪੁਲਿਸ ਤੇ ਹਮਲੇ ਰਹੇ, ਉਹਨਾਂ ਨੇ ਟੀਨਾਂ ਲਾ ਕੇ ਆਪਣੀ ਸੁਰੱਖਿਆ ਕੀਤੀ। ਫਿਰ ਜਿਹੜੇ ਸਾਡੇ ਸੈਨਿਕ ਨੇ ਉਹਨਾਂ ਦੇ ਹਮਲਾ ਪਟਿਆਲੇ ਵਿੱਚ ਇਹਨਾਂ ਹੋਇਆ, ਉਹਨਾਂ ਦੀ ਕੋਈ ਪੈਰਵਾਈ ਕਰਨ ਵਾਲਾ ਨਹੀਂ। ਔਰ ਹੁਣ ਸਾਡੇ ਐਡੇ ਵੱਡੇ ਲੀਡਰ ਤੇ ਹਮਲਾ, ਮੈਂ ਸਮਝਦਾ ਜਿਹੜਾ ਸਾਡੇ ਭਗਵੰਤ ਮਾਨ ਹੈ, ਮਾਫੀ ਜੋੜ ਮੰਗ ਕੇ, ਹੱਥ ਜੋੜ ਕੇ ਸਾਡੀ ਪੰਜਾਬ ਦੀ ਜਨਤਾ ਕੋਲ ਝੂਠ ਜਿਹੜਾ ਉਹਨਾਂ ਨੇ ਬੋਲਿਆ ਸੀ, ਮਾਫੀ ਮੰਗ ਲੈਣੀ ਚਾਹੀਦੀ ਹੈ। ਔਰ ਇਹ ਪੰਜਾਬ ਦੇ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਫੇਲੀਅਰ ਸਰਕਾਰ ਹੈ, ਉਹਨੂੰ ਕਹਾ ਮੈਂ ਨਹੀਂ ਚਲਾ ਸਕਦਾ। ਔਰ ਚਾਬੀਆਂ ਜਿਹੜੀਆਂ ਸਾਡੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਨੂੰ ਦੇਣੀਆਂ ਚਾਹੀਦੀਆਂ ਤਾਂ ਕਿ ਇੱਥੇ ਗਵਰਨਰੀ ਰਾਜ ਲੱਗੇ ਔਰ ਜਿਹੜੀ ਪੰਜਾਬ ਦੀ ਚਰਮਰਾਈ ਹੋਈ ਸਥਿਤੀ ਹੈ ਉਹਨੂੰ ਠੀਕ ਕੀਤਾ ਜਾਵੇ, ਨਹੀਂ ਤੇ ਇੱਥੇ ਨਾ ਪੰਜਾਬ ਬਚੇਗਾ ਨਾ ਪੰਜਾਬੀ। ਉਹਨਾਂ ਨੇ ਸਾਰਿਆਂ ਤੇ ਜੋ ਅੱਜ ਬੁਰਾ ਹਾਲ ਕਰ ਦਿੱਤਾ, ਮੈਂ ਸਮਝਦਾ ਇਹ ਤੋਂ ਬੁਰਾ ਹਾਲ ਕਦੀ ਅੱਗੇ ਹੋਇਆ ਨਹੀਂ।
ਕੀ ਸਮਝਦੇ ਹੋ ਕਿ ਉਹ ਕਹਿੰਦੇ ਜਦੋਂ ਬਲਾਸਟ ਮੰਦਰਾਂ ਦੇ ਵਿੱਚ ਹੁੰਦੇ, ਬਾਅਦ ਚ ਬੰਦੇ ਫੜੇ ਜਾਂਦੇ, ਪਹਿਲੇ ਕਹਿੰਦੇ ਟਾਇਰ ਫਟਿਆ?
ਦੇਖੋ, ਪਹਿਲੋਂ ਕਿਉਂ ਨਹੀਂ, ਪਹਿਲੋਂ ਇਹਨਾਂ ਨੇ ਕਦੀ ਬਹਾਨਾ ਲਾਉਂਦੇ ਰੇਡੀਏਟਰ ਫਟ ਗਿਆ, ਕਦੀ ਕਹਿੰਦੇ ਟਾਇਰ ਫਟ ਗਿਆ, ਕਦੀ ਕਹਿੰਦੇ ਟਰਾਂਸਫਾਰਮਰ ਫਟ ਗਿਆ। ਇਹ ਬਹਾਨੇ ਲਾ ਲਾ ਕੇ ਅੱਜ ਪਹਿਲੋਂ ਝੂਠ ਬੋਲ ਬੋਲ ਕੇ ਸਰਕਾਰ ਬਣਾਈ, ਝੂਠ ਬੋਲ ਬੋਲ ਕੇ ਆਪਣਾ ਬਚਾਅ ਕਰ ਰਹੇ। ਇਹ ਝੂਠ ਜ਼ਿਆਦਾ ਦੇਰ ਚੱਲਣ ਵਾਲਾ ਨਹੀਂ ਹੈ। ਫਿਰ ਦੋ ਮਿੰਟ ਦੇ ਵਿੱਚ ਬੰਦੇ ਵੀ ਫੜ ਲੈਂਦੇ। ਕਿਉਂ ਨਹੀਂ ਇਹਨਾਂ ਦੀ ਜਿਹੜੀ ਪੁਲਿਸ ਆ ਉਹ ਕੇਜਰੀਵਾਲ ਦੀ, ਸੰਜੇ ਸਿੰਘ ਦੀ, ਸਿਸੋਦੀਆ ਦੀ ਸਿਕਿਉਰਿਟੀ ਤੇ ਜ਼ੈਡ ਸਿਕਿਉਰਿਟੀਆਂ ਲਾਈਆਂ ਹੋਈਆਂ, ਉਹਨਾਂ ਨੂੰ ਪੰਜਾਬ 'ਚ ਬੁਲਾਵੇ ਉਸ ਪੁਲਿਸ ਨੂੰ ਔਰ ਇੰਟੈਲੀਜੈਂਸ ਦੇ ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਕਿੱਥੇ ਇਹੋ ਜਿਹੇ ਦਹਿਸ਼ਤਗਰਦ ਫਿਰਨੇ ਚਾਹੀਦੇ ਆ। ਕਿਉਂ ਸਾਰੀ ਪੁਲਿਸ ਇਹਨਾਂ ਨੇ ਦਿੱਲੀ ਭੇਜੀ ਹੈ?
ਸਿੰਘ ਸ਼ੰਟੀ ਜੀ, ਮੈਂ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਅੰਮ੍ਰਿਤਸਰ ਦਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹਾਂ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਵਾਂ ਵੀ ਭਗਵੰਤ ਮਾਨ ਸਾਹਿਬ ਜਿਹੜੇ ਸੱਤਾ ਦੇ ਨਸ਼ੇ ਦੇ ਵਿੱਚ ਚੂਰ ਹੋ ਕੇ ਆਪਣੀ ਸਰਕਾਰ ਸੱਤਾ ਚਲਾ ਰਹੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਵੀ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈ। ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਵੀ ਗਰ ਤੁਝਕੋ ਗਰੂਰ ਹੈ ਆਪਣੀ ਸੱਤਾ ਕਾ ਇਸ ਕਦਰ ਤੋਂ, ਗਰ ਤੁਝਕੋ ਗਰੂਰ ਹੈ ਆਪਣੀ ਸੱਤਾ ਕਾ ਇਸ ਕਦਰ ਤੋਂ, ਹਮ ਵੀ ਤਖਤੋਂ ਕੋ ਪਲਟਨੇ ਕਾ ਹੁਨਰ ਰੱਖਤੇ ਹੈਂ। ਭਗਵੰਤ ਮਾਨ ਸਾਹਿਬ ਸਾਡੇ ਭਾਜਪਾ ਦੇ ਰਾਸ਼ਟਰੀ ਪਰਿਸ਼ਦ ਦੇ ਸਦੱਸਿਆ, ਪੂਰਵ ਪੰਜਾਬ ਸਰਕਾਰ ਦੇ ਵਿੱਚ ਮੰਤਰੀ, ਵਰਿਸ਼ਠ ਨੇਤਾ ਸਾਡੇ ਮਨੋਰੰਜਨ ਕਾਲੀਆ, ਜਿਨ੍ਹਾਂ ਦੇ ਉੱਤੇ ਰਾਤ ਨੂੰ ਸਵਾ ਇੱਕ ਵਜੇ ਹੈਂਡ ਗ੍ਰਨੇਡ ਸੁੱਟਿਆ ਗਿਆ ਵਾ। ਸਾਡੇ ਲੀਡਰ ਹੀ ਸੁਰੱਖਿਅਤ ਨਹੀਂ ਹੈਗੇ ਤੇ ਆਮ ਜਨਤਾ ਕੀ ਸੁਰੱਖਿਅਤ ਰਹੇਗੀ? ਪੰਜਾਬ ਦੀ ਤਿੰਨ ਕਰੋੜ ਜਨਤਾ ਤੁਹਾਡੇ ਤੋਂ ਸਵਾਲ ਪੁੱਛਦੀ ਏ, ਤੁਹਾਨੂੰ ਵੋਟਾਂ ਇਸ ਕਰਕੇ ਪਾਈਆਂ, ਸੱਤਾ ਵਿੱਚ ਇਸ ਕਰਕੇ ਲੈ ਕੇ ਆਏ ਬਈ ਤੁਸੀਂ ਮੰਦਰਾਂ ਦੇ ਉੱਤੇ ਹਮਲੇ ਕਰਵਾਓ, ਮੰਦਰਾਂ ਦੇ ਉੱਤੇ ਗ੍ਰਨੇਡ ਸਟਾਓ।
Doctor B R Ambedkar the photo ਨੂੰ ਖੰਡਿਤ ਕਰੋ, ਇਸ ਕਰਕੇ ਤੁਹਾਡੇ ਤੁਹਾਡੀ ਸਰਕਾਰ ਲੈ ਕੇ ਆਏ ਆ। ਭਗਵੰਤ ਮਾਨ ਸਾਹਿਬ, ਲੋਕ ਜਵਾਬ ਮੰਗਦੇ ਨੇ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਕੋਲ ਅਸਤੀਫਾ ਮੰਗਣਾ ਵਾਂ ਔਰ ਰਾਜਪਾਲ ਸਾਹਿਬ ਨੂੰ ਇਹ ਦਰਖਾਸਤ ਕਰਦਾ ਵਾਂ ਵੀ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾਵੇ ਤਾਂ ਜੋ ਲੋਕ ਸੁਰੱਖਿਅਤ ਰਹਿਣ ਇੱਥੇ।
ਪੁਤਲਾ ਜਲਾਇਆ ਗਿਆ ਪੰਜਾਬ ਸਰਕਾਰ ਦਾ। ਇੱਕ ਮਨੋਰੰਜਨ ਕਾਲੀਆ ਜੀ, ਜਿਹੜੇ ਸਾਡੇ ਬਹੁਤ ਵੱਡੇ ਨੇਤਾ ਨੇ, ਭਾਜਪਾ ਦੇ ਅਲੱਗ-ਅਲੱਗ ਅਹੁਦਿਆਂ ਤੇ ਰਹੇ ਨੇ ਔਰ ਉਹਨਾਂ ਨੇ ਬਹੁਤ ਲੰਮੇ ਸਮੇਂ ਤੋਂ ਪੰਜਾਬ ਦੀ ਸੇਵਾ ਕੀਤੀ ਹੈ। ਇਦਾਂ ਦੇ ਲੋਕਾਂ ਦੇ ਘਰਾਂ ਦੇ ਵਿੱਚ ਇਹ ਜਿਹੜਾ ਹੈਂਡ ਗ੍ਰਨੇਡ ਮਾਰ ਕੇ ਇਹ ਪੰਜਾਬ ਸਰਕਾਰ ਦਾ ਫੇਲਰ ਮੈਂ ਦੱਸ ਸਕਦਾ ਕਿ ਉਹਨਾਂ ਦੇ ਨਾਕਾਮੀ ਆ। ਮੰਦਰ ਉਹਨਾਂ ਦੇ ਰਾਜ 'ਚ ਸੁਰੱਖਿਅਤ ਨਹੀਂ, ਉਹਨਾਂ ਦੇ ਰਾਜ 'ਚ ਥਾਣੇ ਸੁਰੱਖਿਅਤ ਨਹੀਂ, ਉਹਨਾਂ ਦੇ ਰਾਜ 'ਚ ਲੀਡਰ ਸਾਹਿਬਾਨ ਸੁਰੱਖਿਅਤ ਨਹੀਂ, ਆਮ ਬੰਦਾ ਹਤਾਸ਼ ਹੈ। ਪੰਜਾਬ ਸਰਕਾਰ ਦੇ ਰਾਜ ਦੇ ਵਿੱਚ ਅੱਜ ਭਗਵੰਤ ਮਾਨ ਨੂੰ ਸ਼ਰਮ ਦੇ ਨਾਲ ਅਸਤੀਫਾ ਦੇ ਦੇਣਾ ਚਾਹੀਦਾ ਔਰ ਬਾਕੀ ਵੀ ਜਿੰਨੇ ਮੈਂ ਧਾਰਮਿਕ ਔਰ ਰਾਜਨੀਤਿਕ ਜਥੇਬੰਦੀਆਂ ਨੇ, ਉਹਨਾਂ ਨੂੰ ਚਾਹੀਦਾ ਵੀ ਜਗ੍ਹਾ ਜਗ੍ਹਾ ਪ੍ਰਦਰਸ਼ਨ ਕਰਕੇ ਆਪਣੇ ਪੰਜਾਬ ਨੂੰ ਸੁਰੱਖਿਅਤ ਕਰੋ, ਆਪਣੇ ਪੰਜਾਬ ਨੂੰ ਬਚਾਓ ਔਰ ਭਗਵੰਤ ਮਾਨ ਨੂੰ ਹਟਾਓ।